ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਚੰਦੇਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਬਿਲਕੁਲ ਜਿਹੜੀ ਕਾਟਨ ਚੰਦੇਰੀ ਹੁੰਦੀ ਹੈ ਜੀ, ਉਹਦੇ ਵਿੱਚ ਸੂਟ ਹੋਣਗੇ, ਕਿਉਂਕਿ ਜਿਹੜੀ ਪਿਓਰ ਚੰਦੇਰੀ ਹੁੰਦੀ ਹੈ, ਜ਼ਿਆਦਾਤਰ ਇਹ ਗਰਮੀਆਂ ਦੇ ਵਿੱਚ ਪਾਉਣ ਵਾਲੇ ਹੀ ਫੈਬਰਿਕ ਹੁੰਦਾ। ਗਰਮੀਆਂ ਦੇ ਵਿੱਚ ਸਭ ਤੋਂ ਵਧੀਆ, ਜਿਵੇਂ ਜਿਹੜਾ ਆਪਾਂ ਕੋਈ ਪਾਰਟੀ ਵੇਅਰ ਲੁੱਕ ਦੇ ਵਿੱਚ ਵੀ ਸੂਟ ਬਣਾਉਣੇ ਹੁੰਦੇ ਆ, ਤਾਂ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੇ ਵਿੱਚ। ਪਿਓਰ ਚੰਦੇਰੀ ਦੇ ਵਿੱਚ ਸੂਟ ਹੋਣਗੇ ਅੱਜ ਦੇ ਸਾਰੇ, ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ, ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਜਿਹੜੇ ਹੁੰਦੇ ਆ, ਉਹ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਜਿਹੜੀ ਪੇਮੈਂਟ ਆ, ਉਹ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ, ਜਾਂ ਤੁਸੀਂ ਸ਼ਾਪ ਤੇ ਆ ਸਕਦੇ ਹੋ ਤਾਂ ਸ਼ਾਪ ਤੇ ਕੈਸ਼ ਪੇ ਕਰਕੇ ਤੁਸੀਂ ਆਪਣਾ ਸੂਟ ਪਿਕ ਕਰ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਆਫ ਵਾਈਟ ਕਲਰ ਦੇ ਵਿੱਚ ਹੈ ਜੀ, ਕਰੀਮ ਰੰਗ ਦੇ ਵਿੱਚ ਸੂਟ ਹੈ, ਪਿਓਰ ਚੰਦੇਰੀ ਦੇ ਵਿੱਚ ਹੈ ਜੀ ਇਹ, ਬਿਲਕੁਲ ਲਾਈਟ weight। Lining ਲੱਗਣੀ ਹੈ ਸ਼ਰਟ ਨੂੰ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਜਿੰਨੇ ਵੀ ਸੂਟ ਤੁਹਾਨੂੰ ਅੱਜ ਦਿਖਾਵਾਂਗੇ, ਕਿਸੇ ਸੂਟ ਦੀ ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸ਼ਰਟ ਨੂੰ ਲਾਈਨਿੰਗ ਲੱਗਣੀ ਆ। ਕਰੀਮ ਦੇ ਵਿੱਚ ਹੈ, ਬੜਾ ਸੋਹਣਾ ਹੈ। ਦੇਖੋ, ਬਹੁਤ ਪਿਆਰਾ ਪਿਓਰ ਚੰਦੇਰੀ ਦਾ ਸੂਟ ਹੈ ਤੇ ਨੈਕ ਬੜੀ ਸੋਹਣੀ ਬਣੀ ਹੈ ਯੈਲੋ ਪੋਟਲੀ ਬਟਨਸ ਦੇ ਨਾਲ। ਘੇਰੇ ਤੇ ਬੜਾ ਪਿਆਰਾ ਵਰਕ, ਯੈਲੋ ਤੇ ਕਰੀਮ ਦਾ ਕੰਟਰਾਸਟ ਹੈ ਜੀ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਇਹ ਫਰੰਟ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨੀ ਪਿਆਰੀ। ਜਦੋਂ ਇਹ ਸਟਿਚ ਹੋਣਾ ਸੂਟ ਬਹੁਤ ਸੋਹਣਾ ਲੱਗਣਾ। ਇਹ ਲੁੱਕ ਆ ਜਾਣੀ ਹੈ। ਇਹ ਆ ਗਈ ਆਪਣੀ ਸ਼ਰਟ ਪਿਓਰ ਚੰਦੇਰੀ ਦੇ ਵਿੱਚ, ਆਫ ਵਾਈਟ ਤੇ ਯੈਲੋ ਦਾ ਕੰਟਰਾਸਟ ਤੇ ਪਿਓਰ ਕਾਟਨ ਦੀ, ਪਿਓਰ ਮਸਲੀਨ ਦੇ ਵਿੱਚ ਇਸ ਦੀ ਬਾਟਮ ਹੈ ਜੀ ਨਾਲ। ਬਾਟਮ ਤੇ ਤੁਹਾਡੀ ਚੁਆਇਸ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣੀ ਹੈ, ਜੇ ਤੁਸੀਂ ਲਾਈਨਿੰਗ ਲਗਵਾਉਣੀ ਹੈ ਤਾਂ ਵੀ ਲਗਾ ਸਕਦੇ ਹੋ। ਤੇ ਨਾਲ ਹੈਗਾ ਕੋਟੇ ਦਾ ਦੁਪੱਟਾ ਡਬਲ ਕਲਰ ਦੇ ਵਿੱਚ, ਯੈਲੋ ਤੇ ਕਰੀਮ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਤੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਵਰਕ ਕੀਤਾ ਹੋਇਆ, ਬੜਾ ਪਿਆਰਾ ਪੈਚ ਵਰਕ ਹੋਇਆ ਤੇ ਪੱਲਿਆਂ ਤੇ ਲੇਸ ਦੀ ਫਿਨਿਸ਼ਿੰਗ ਹੈ।
ਦੋਨੋਂ ਪੱਲਿਆਂ ਤੇ ਲੇਸ ਲੱਗੀ ਹੈ ਤੇ ਫੋਰ ਸਾਈਡ ਵੀ ਸਾਰੀ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ। ਕੰਬੀਨੇਸ਼ਨ ਦੇਖੋ ਸੂਟ ਦਾ ਕਿੰਨਾ ਪਿਆਰਾ। ਇਹ ਲੁੱਕ ਆਣੀ ਹੈ ਜੀ ਸੂਟ ਦੀ। 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਸੂਟ। ਇਹ ਸਿੰਗਲ ਹੈ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਪਿਓਰ ਚੰਦੇਰੀ ਦਾ ਸੂਟ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ, ਗੋਲਡਨ ਕਲਰ ਦੇ ਵਿੱਚ ਹੋਣਗੇ ਜੀ ਪਿਓਰ ਚੰਦੇਰੀ ਦੇ। ਇਹ ਮੈਂ ਤੁਹਾਨੂੰ ਇੱਕੋ ਸਟਾਈਲ ਦੇ ਵਿੱਚ ਚਾਰ ਸੂਟ ਦਿਖਾਉਣੇ ਆ, ਬਸ ਜਿਹੜਾ ਕਲਰ ਹੈ ਉਹ ਗੋਲਡਨ ਹੀ ਰਹਿਣਾ। ਇਹ ਵੀ ਚੰਦੇਰੀ ਦੇ ਵਿੱਚ ਸ਼ਰਟ ਹੈ, ਕਾਟਨ ਦੀ ਬਾਟਮ ਹੈ ਜੀ ਨਾਲ ਗੋਲਡਨ ਕਲਰ ਦੀ। ਤੇ ਜਿਹੜੀ ਸ਼ਰਟ ਤੇ ਲਾਈਨਿੰਗ ਲੱਗਣੀ ਹੈ, ਬਾਟਮ ਤੇ ਲਾਈਨਿੰਗ ਨਹੀਂ ਲੱਗਣੀ ਬਿਲਕੁਲ ਵੀ। ਤੇ ਜਿਹੜਾ ਬਸ ਵਰਕ ਦਾ ਕਲਰ ਚੇਂਜ ਹੋਈ ਜਾਣਾ ਡਿਜ਼ਾਈਨ। ਇਹ ਦੇਖੋ, ਆਪਣਾ ਫਸਟ ਡਿਜ਼ਾਈਨ ਹੈ ਗੋਲਡਨ ਕਲਰ ਦੇ ਵਿੱਚ, ਬੜਾ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਵਰਕ, ਇਹ ਸਾਰਾ ਵਰਕ ਕੀਤਾ ਹੋਇਆ। ਪਿਓਰ ਚੰਦੇਰੀ ਦੇ ਵਿੱਚ ਸ਼ਰਟ ਤੇ ਨਾਲ ਹੈਗਾ ਇਹ ਸਾਰਾ ਮਲਟੀ ਵਰਕ। ਇਹ ਸ਼ਰਟ ਆ ਗਈ, ਨਾਲ ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ ਗੋਲਡਨ ਕਲਰ ਦੇ ਵਿੱਚ ਹੀ। ਤੇ ਨਾਲ ਚੰਦੇਰੀ ਦੇ ਵਿੱਚ ਹੀ ਦੁਪੱਟਾ ਹੈ ਜੀ, ਬਿਲਕੁਲ ਸੌਫਟ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ, ਦੇਖੋ ਕਿੰਨਾ ਪਿਆਰਾ, ਬਿਲਕੁਲ ਲਾਈਟ weight ਦੇ ਵਿੱਚ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਹੁਣ ਮੈਂ ਗੋਲਡਨ ਕਲਰ ਦੇ ਵਿੱਚ ਹੀ ਤੁਹਾਨੂੰ ਸੂਟ ਦਿਖਾਣੇ ਆ, ਬਸ ਜਿਹੜਾ ਵਰਕ ਹੈ ਉਹ ਚੇਂਜ ਹੋਈ ਜਾਣਾ, ਸੂਟ ਦਾ ਕਲਰ ਗੋਲਡਨ ਹੀ ਰਹਿਣਾ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ। ਇਹ ਦੇਖੋ, ਨੈਕ ਤੇ ਵਰਕ ਹੈ ਜੀ ਇਹ ਵਾਲੇ ਸੂਟ ਦੇ, ਬਹੁਤ ਸੋਹਣਾ ਨੈਕ ਬਣਿਆ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ ਤੇ ਨੀਚੇ ਘੇਰੇ ਤੱਕ ਵਰਕ ਹੈ। ਇਹਦੀ ਲੈਂਥ ਹੈ ਜਿਹੜੀ ਸੂਟ ਦੀ 45, 46 ਤੱਕ ਤੁਸੀਂ ਸੂਟ ਰੈਡੀ ਕਰ ਸਕਦੇ ਹੋ ਜੀ। ਇਹ ਪੂਰੀ ਲੈਂਥ ਹੈ, ਗੋਲਡਨ ਕਲਰ ਦੇ ਵਿੱਚ, ਬੜਾ ਪਿਆਰਾ। ਨੈਕ ਤੇ ਵੀ ਵਰਕ ਹੈ ਤੇ ਨਾਲ ਹੈਗਾ ਮਲਟੀ ਕਲਰ ਦੇ ਵਿੱਚ ਇਸ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਦੁਪੱਟਾ। ਲੁੱਕ ਆਣੀ ਜੀ ਦੁਪੱਟੇ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਠੀਕ ਹੈ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਵੀ ਗੋਲਡਨ ਦੇ ਵਿੱਚ ਹੀ ਹੈ ਜੀ, ਸਿਰਫ ਵਰਕ ਦਾ ਕਲਰ ਤੇ ਡਿਜ਼ਾਈਨ ਚੇਂਜ ਹੋਈ ਜਾਣਾ ਵਰਕ ਦਾ, ਬਾਕੀ ਸੂਟ ਗੋਲਡਨ ਕਲਰ ਦੇ ਵਿੱਚ ਹੀ ਹੈ।
ਬਹੁਤ ਸੋਹਣਾ ਵਰਕ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ ਵੀ, ਕਿਉਂਕਿ ਘੇਰਾ ਨਹੀਂ ਬਣਿਆ ਹੋਇਆ, ਸੌਰੀ, ਨੈਕ ਨਹੀਂ ਬਣੀ ਹੋਈ, ਘੇਰਾ ਤਾਂ ਸੈਂਟਰ ਦੇ ਵਿੱਚ ਸਾਰਾ ਵਰਕ ਹੈ। ਤੇ ਨਾਲ ਚੰਦੇਰੀ ਦੇ ਵਿੱਚ ਹੀ ਦੁਪੱਟਾ। ਦੁਪੱਟਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਸੂਟ ਹੈ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ, ਇਹ ਵੀ ਗੋਲਡਨ ਕਲਰ ਦੇ ਵਿੱਚ ਹੀ ਹੈ ਜੀ ਸੂਟ, ਬੜੇ ਪਿਆਰੇ ਵਰਕ ਦੇ ਨਾਲ। ਇਹਦੇ ਪਰ ਪੂਰਾ ਸੰਘਣਾ ਵਰਕ ਹੋਇਆ ਜੀ, ਪੂਰੀ ਸ਼ਰਟ ਤੇ ਜਾਲ ਬਣਿਆ, ਪੂਰੀ ਸ਼ਰਟ ਤੇ ਜਾਲ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਦੇਖੋ, ਸਾਰੀ ਸ਼ਰਟ ਤੇ ਵਰਕ ਹੈ, ਬਹੁਤ ਪਿਆਰਾ। ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਦੁਪੱਟਾ। ਦੁਪੱਟਾ ਵੀ ਦੇਖੋ ਕਿੰਨਾ ਪਿਆਰਾ ਇਹਦਾ। ਇਹ ਲੁੱਕ ਆਣੀ ਜੀ ਦੁਪੱਟੇ ਦੀ। ਤੇ ਪ੍ਰਾਈਸ ਹੈਗਾ 3000, 3000 ਪ੍ਰਾਈਸ ਦੇ ਨਾਲ ਹੀ ਮੈਂ ਚਾਰ ਸੂਟ ਤੁਹਾਨੂੰ ਗੋਲਡਨ ਕਲਰ 'ਚ ਦਿਖਾਏ ਆ, ਪਿਓਰ ਚੰਦੇਰੀ ਦੇ, ਕਾਟਨ ਦੀ ਬਾਟਮ ਦੇ ਨਾਲ ਚੰਦੇਰੀ ਦੁਪੱਟਾ। ਇਹ ਲੁੱਕ ਆ ਜਾਣੀ ਹੈ, 3000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਸਾਰੇ ਅੱਜ ਚੰਦੇਰੀ ਦੇ ਸੂਟ ਹੋਣਗੇ। ਬੜਾ ਪਿਆਰਾ ਕਰੀਮ, ਜਿਵੇਂ ਇਹ ਗੋਲਡਨ ਦਿਖਾਏ ਸੀ, ਹੁਣ ਜਿੰਨੇ ਸੂਟ ਦਿਖਾਵਾਂਗੇ ਕਰੀਮ ਦੇ ਵਿੱਚ ਦਿਖਾਵਾਂਗੇ, ਬਸ ਉੱਪਰ ਜਿਹੜਾ ਪ੍ਰਿੰਟ ਦਾ ਕਲਰ ਹੈ ਉਹ ਚੇਂਜ ਹੋਈ ਜਾਣਾ ਬਸ। ਇਹ 3 ਮੀਟਰ ਦੀ ਸ਼ਰਟ ਹੈ ਜੀ, ਜਿਹੜਾ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ 3 ਮੀਟਰ ਦੀ ਸ਼ਰਟ ਹੈ। ਜਿੰਨਾ ਮਰਜ਼ੀ ਹੈਵੀ ਨਾਪ ਹੈ ਤੁਸੀਂ ਬਣਾ ਸਕਦੇ ਹੋ। ਪਿਓਰ ਚੰਦੇਰੀ ਦੀ ਸ਼ਰਟ ਹੈ ਤੇ ਵਿੱਚ ਦੇਖ ਸਕਦੇ ਹੋ ਇਹ ਸਾਰਾ ਵਰਕ ਕੀਤਾ ਹੋਇਆ, ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਹੈ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ। ਦੇਖੋ, ਇਹ ਜਿਹੜੀ ਆਊਟਲਾਈਨਿੰਗ ਦਿਖ ਰਹੀ ਹੈ ਵਿੱਚ ਇਹ ਵਾਲੀ, ਇਹ ਸਾਰਾ ਵਰਕ ਕੀਤਾ ਹੋਇਆ ਵਿੱਚ। ਇਹ ਫਰੰਟ ਆ ਜਾਣਾ, ਇਹ ਬੈਕ ਪੱਲਾ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜ਼ੂ ਆ ਜਾਣੇ ਜੀ ਅਲੱਗ ਤੋਂ, ਕੋਈ ਜੋੜ ਨਹੀਂ ਆਉਣਾ, ਜਿਵੇਂ ਮਰਜ਼ੀ ਤੁਸੀਂ ਖੁੱਲਾ ਸੂਟ ਸਟਿਚ ਕਰਾ ਸਕਦੇ ਹੋ। ਬੇਸ ਕਰੀਮ ਰਹਿਣਾ, ਬਸ ਉੱਪਰ ਵਾਲਾ ਪ੍ਰਿੰਟ ਚੇਂਜ ਹੋਈ ਜਾਣਾ ਜੀ ਸੂਟਾਂ ਦਾ। ਨਾਲ ਕਰੀਮ ਰੰਗ ਦੀ ਬਾਟਮ ਪਿਓਰ ਕਾਟਨ ਦੀ, ਇਹਦੀ ਵੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ। ਤੇ ਪਿਓਰ ਚੰਦੇਰੀ ਦਾ ਹੀ ਦੁਪੱਟਾ ਹੈ ਜੀ ਨਾਲ।
ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਸਰਦਾਰੀ ਸੂਟ ਹੈ ਇਹ। ਜਿਨ੍ਹਾਂ ਦਾ ਹੈਵੀ ਨਾਪ ਹੈ ਜਾਂ ਬੁੱਕਲ ਮਾਰ ਕੇ ਦੁਪੱਟਾ ਲੈਂਦੇ ਹੋ ਤੁਸੀਂ ਤੇ ਹੈਵੀ ਦੁਪੱਟਾ ਚਾਹੀਦਾ ਹੁੰਦਾ ਵੀ ਖੁੱਲੇ ਅਰਜ ਵਾਲਾ ਦੁਪੱਟਾ ਲਿਆ ਸੋਹਣਾ ਲੱਗਦਾ, ਉਹਨਾਂ ਦੇ ਲਈ ਬੈਸਟ ਸੂਟ ਹੈ ਜੀ ਇਹ। ਇਹ ਦੇਖੋ, ਲੁੱਕ ਦੇਖੋ ਸੂਟ ਦੀ। 3400 ਪ੍ਰਾਈਸ ਹੈ ਜੀ ਸੂਟ ਦਾ। 3400 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ, 3400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ, ਜਿਵੇਂ ਇਹ ਫਰੋਜ਼ੀ ਦਿਖਾਇਆ ਪਹਿਲਾਂ, ਇਹਦੇ ਵਿੱਚ ਹੀ ਹੈਗਾ ਮਹਿੰਦੀ ਕਲਰ, ਪਰ ਬੇਸ ਹੈ ਜਿਹੜਾ ਉਹ ਆਫ ਵਾਈਟ ਹੀ ਰਹਿਣਾ, ਕਰੀਮ। ਬਸ ਵਰਕ ਦਾ ਕਲਰ, ਪ੍ਰਿੰਟ ਦਾ ਕਲਰ ਚੇਂਜ ਹੋਈ ਜਾਣਾ। ਇਹ ਦੇਖੋ ਕਿੰਨਾ ਪਿਆਰਾ, 3 ਮੀਟਰ ਦੀ ਸ਼ਰਟ ਹੈ। ਇਹ ਸਾਰਾ ਵਰਕ ਕੀਤਾ ਹੋਇਆ ਵਿੱਚ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਫਰੰਟ ਆ ਜਾਣਾ ਸ਼ਰਟ ਦਾ, ਕਰੀਮ ਰੰਗ ਦੀ ਬਾਟਮ ਤੇ ਨਾਲ ਪਿਓਰ ਚੰਦੇਰੀ ਦਾ ਹੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। 3400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 3400 ਪ੍ਰਾਈਸ ਹੈ ਜੀ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਇਹ ਗ੍ਰੇ, ਬੜਾ ਸੋਹਣਾ ਬਲੂ ਗ੍ਰੇ ਜਿਹਾ, ਥੋੜਾ ਪਰਪਲ ਟੋਨ ਤੇ ਜਿਹੜਾ ਗ੍ਰੇ ਹੁੰਦਾ, ਉਹ ਵਾਲਾ ਕਲਰ ਹੈ ਜੀ, ਬਹੁਤ ਪਿਆਰਾ। ਇਹ ਦੇਖੋ, ਪਹਿਲਾਂ ਮੈਂ ਫਰੋਜ਼ੀ ਦਿਖਾਇਆ ਤੁਹਾਨੂੰ, ਫਿਰ ਮਹਿੰਦੀ ਕਲਰ, ਤੇ ਇਹ ਹੈਗਾ ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ। 3 ਮੀਟਰ ਦੀ ਸ਼ਰਟ ਹੈ ਪਿਓਰ ਚੰਦੇਰੀ ਦੀ, ਕਰੀਮ ਰੰਗ ਦੀ ਬਾਟਮ ਤੇ ਨਾਲ ਹੈਗਾ ਪਿਓਰ ਚੰਦੇਰੀ ਦਾ ਹੀ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਸਰਦਾਰੀ ਸੂਟ ਹੈ। 3400 ਪ੍ਰਾਈਸ ਦੇ ਨਾਲ, 3400 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ 3400 ਪ੍ਰਾਈਸ ਦੇ ਨਾਲ। ਇਹ ਤਾਂ ਸੀਗੇ ਸਾਰੇ ਲਾਈਟ ਕਲਰ ਦੇ ਵਿੱਚ, ਹੁਣ ਤੁਹਾਨੂੰ ਡਾਰਕ ਕਲਰ ਦੇ ਵਿੱਚ ਸੂਟ ਦਿਖਾਵਾਂਗੇ। ਹੋਣਗੇ ਪਿਓਰ ਚੰਦੇਰੀ ਦੇ ਵਿੱਚ, ਪ੍ਰਿੰਟ ਸੂਟ ਹੈ ਜੀ। ਹੁਣ ਕੰਟਰਾਸਟ ਦੇ ਵਿੱਚ ਰਹਿਣਗੇ। ਪਹਿਲਾ ਕੰਟਰਾਸਟ ਹੈਗਾ ਬਲੈਕ ਤੇ ਮਸਟਰਡ ਦਾ, ਬਲੈਕ ਫਲਾਵਰਸ ਦੇ ਵਿੱਚ ਸ਼ਰਟ ਹੈ, ਬਿਲਕੁਲ ਪਿਓਰ ਚੰਦੇਰੀ ਤੇ ਹੈ ਜੀ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ print. Front back same print ਹੈ ਜੀ ਸ਼ਰਟ ਦਾ। ਤੇ ਇਸ ਦੇ ਨਾਲ ਹੈਗੀ ਹੈ ਮਸਟਰਡ ਕਲਰ ਦੇ ਵਿੱਚ, ਇਹ ਵਾਲਾ ਕਲਰ ਹੈ ਜੀ ਬਾਟਮ ਦਾ, ਮਸਟਰਡ ਕਲਰ ਦੇ ਵਿੱਚ ਬਾਟਮ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬਿਲਕੁਲ ਪਿਓਰ ਚੰਦੇਰੀ ਦੇ ਵਿੱਚ ਹੈ ਤੇ ਨਾਲ ਚੰਦੇਰੀ ਦਾ ਹੀ ਦੁਪੱਟਾ ਹੈ ਜੀ। ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਸੂਟ।
3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। 3000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ। ਇਹ ਸਿੰਗਲ ਹੈ ਸੂਟ। ਨੈਕਸਟ ਪ੍ਰਿੰਟ ਦਿਖਾਉਂਦੇ ਆ, ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ ਬਿਲਕੁਲ ਪਿਓਰ ਚੰਦੇਰੀ ਦਾ ਸੂਟ। ਇਹ ਸ਼ਰਟ ਘੇਰੇ ਤੇ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਤੇ ਨਾਲ ਇਹ ਵਾਲੀ ਬਾਟਮ ਹੈ ਜੀ ਨਾਲ ਮੈਚਿੰਗ। ਇਹ ਸਟਿਚ ਹੋ ਕੇ ਬਹੁਤ ਪਿਆਰੀ ਲੁੱਕ ਆਉਂਦੀ ਹੈ ਨਾ ਸੂਟਾਂ ਦੀ, ਬਣ ਕੇ ਬਹੁਤ ਵਧੀਆ ਲੱਗਦੇ ਆ। ਤੇ ਨਾਲ ਹੈਗਾ ਦੁਪੱਟਾ Pure Chanderi ਦੇ ਵਿੱਚ। ਇਹ ਦੇਖੋ ਲੁੱਕ ਦੇਖੋ ਦੁਪੱਟੇ ਦੀ, ਇਹ ਲੁੱਕ ਆ ਜਾਣੀ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਜਿਹੜਾ ਦਿਖਾਇਆ ਮੈਂ ਮਸਟਰਡ, ਇਹਦੇ ਵਿੱਚ ਇੱਕ ਕਲਰ ਹੋਰ ਹੈ, ਬੜਾ ਸੋਹਣਾ ਪਰਪਲ ਜੀ ਟੋਨ ਦੇ ਵਿੱਚ ਹੈ ਸੂਟ ਦਾ ਕਲਰ। ਇਹ ਵੀ ਕਲਰ ਬੜਾ ਪਿਆਰਾ ਹੈ, ਬੜਾ ਸੋਹਣਾ ਰਸਟ ਦੇ ਨਾਲ ਇਹਦਾ ਕੰਬੀਨੇਸ਼ਨ ਹੈ ਐਵੇਂ ਕੁਝ ਡਿਫਰੈਂਟ ਜੀ ਲੁੱਕ ਦੇ ਵਿੱਚ। ਤੇ ਨਾਲ ਚੰਦੇਰੀ ਦਾ ਹੀ ਦੁਪੱਟਾ। ਲੁੱਕ ਆ ਜਾਣੀ, ਦੇਖੋ ਕਿੰਨੀ ਪਿਆਰੀ ਸੋਹਣਾ ਦੁਪੱਟਾ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ, ਜਿਨ੍ਹਾਂ ਨੂੰ ਡਾਰਕ ਕਲਰ ਨਹੀਂ ਪਸੰਦ, ਬੜਾ ਪਿਆਰਾ ਮਾਊਸ ਕਲਰ ਦੇ ਵਿੱਚ ਹੈ ਜੀ ਇਹ ਸੂਟ। ਅੰਬੀ ਵਾਲਾ ਪ੍ਰਿੰਟ ਹੈ, Pure Chanderi ਦੇ ਵਿੱਚ ਹੀ ਹੈ ਜੀ ਸੂਟ। ਲੁੱਕ ਦੇਖੋ ਸੂਟ ਦੀ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਘੇਰੇ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ।
ਤੇ ਨਾਲ ਚੰਦੇਰੀ ਦਾ ਹੀ ਦੁਪੱਟਾ, ਕਿੰਨਾ ਪਿਆਰਾ ਦੁਪੱਟਾ। ਬਿਲਕੁਲ ਪਿਓਰ ਚੰਦੇਰੀ ਦੇ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ ਦੇ ਵਿੱਚ ਹੈ, ਗ੍ਰੀਨ ਫਰੋਜ਼ੀ ਕਲਰ ਦੇ ਵਿੱਚ ਕੰਬੀਨੇਸ਼ਨ ਇਹਦਾ ਵੀ ਬੜਾ ਪਿਆਰਾ ਹੈ ਸੂਟ ਦਾ, ਫਰੋਜ਼ੀ ਕਲਰ ਦੇ ਨਾਲ। ਇਹ ਸ਼ਰਟ ਆ ਗਈ, ਲੁੱਕ ਆ ਜਾਣੀ ਜੀ ਸ਼ਰਟ ਦੀ ਬਾਰਡਰ ਦੇ ਵਿੱਚ, ਤੇ ਨਾਲ ਫਰੋਜ਼ੀ ਕਲਰ ਦੀ ਉਹ ਬਾਟਮ ਹੈ, ਇਹ ਬਾਟਮ ਆ ਜਾਣੀ ਜੀ ਨਾਲ। ਤੇ ਨਾਲ ਚੰਦੇਰੀ ਦੇ ਵਿੱਚ ਹੀ ਦੁਪੱਟਾ। ਦੁਪੱਟਾ ਕਿੰਨਾ ਪਿਆਰਾ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦੇ ਇਹ ਵਾਲੇ ਸੂਟ। ਸਾਰੇ ਸੂਟ ਅੱਜ ਪਿਓਰ ਚੰਦੇਰੀ 'ਚ ਦਿਖਾਏ ਆ ਤੁਹਾਨੂੰ। ਫੇਰ ਵੀ ਕੋਈ ਪ੍ਰਾਈਸ ਦਾ ਡਾਊਟ ਹੁੰਦਾ, ਤੁਸੀਂ ਮੈਨੂੰ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.